ਸਾਉਣ ਮਹੀਨੇ ਦਿਨ ਤੀਆਂ ਦੇ, ਸਾਉਣ ਮਹੀਨੇ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ, ਸੰਤੋ ਬੰਤੋ ਹੋਈਆਂ ਇਕੱਠੀਆਂ, ਬੱਲੇ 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 ਬੱਲੇ।
ਅਸੀਂ ਹਮੇਸ਼ਾ ਤੋਂ ਚਾਹੁੰਦੇ ਸੀਗੇ ਕਿ ਵੱਡੇ ਲੈਵਲ ਤੇ ਅਸੀਂ ਆਰਗੇਨਾਈਜ਼ ਕਰੀਏ, ਹਾਂ, ਪੂਰੇ ਜਣੇ ਪੂਰਾ ਸੈਕਟਰ ਮਿਲ ਕੇ ਕਰੇ ਔਰ ਇਹ ਬਹੁਤ ਅੱਛਾ ਲੱਗ ਰਿਹਾ ਸਾਨੂੰ।
ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆ।
ਤੁਸੀਂ ਦੇਖ ਰਹੇ ਹੋ ਵੀ ਇੱਕ ਪੂਰਾ ਮੇਲੇ ਵਾਲਾ ਮਾਹੌਲ ਹੈ, ਬਹੁਤ ਵਧੀਆ ਰਿਸਪੌਂਸ ਹੈ।
ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ on air, ਮੈਂ ਤੁਹਾਡੇ ਨਾਲ ਸੰਦੀਪ ਕੌਰ। ਅੱਜ ਅਸੀਂ ਆਏ ਹਾਂ ਸੈਕਟਰ ਉਣਾਸੀ, ਜਿੱਥੇ ਕਿ ਸੈਕਟਰ ਉਣਾਸੀ ਦਾ ਇਤਿਹਾਸਕ ਪਹਿਲਾ ਤੀਜ ਮੇਲਾ ਮਨਾਇਆ ਜਾ ਰਿਹਾ ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਅਸੀਂ ਆਪਾਂ ਦੇਖ ਸਕਦੇ ਹਾਂ ਕਿ ਕਿੰਨਾ ਕੁ ਪੁਰਾਣਾ ਸੱਭਿਆਚਾਰ ਇੱਥੇ ਦਿਖਾਇਆ ਗਿਆ ਤੇ ਪ੍ਰੋਪਰ ਇਹ ਸਾਰਾ ਮਤਲਬ ਆਪਣਾ ਪੰਜਾਬੀ ਸੱਭਿਆਚਾਰ ਜੋ ਲੋਪ ਹੁੰਦਾ ਜਾ ਰਿਹਾ, ਉਹ ਸਭ ਦਿਖਾਇਆ ਗਿਆ। ਤੇ ਆਓ ਗੱਲਬਾਤ ਕਰਦੇ ਹਾਂ ਮੈਮ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹੋ ਮੈਮ?
ਸਤਿ ਸ਼੍ਰੀ ਅਕਾਲ ਜੀ। ਮੈਮ ਬਹੁਤ ਵਧੀਆ।
ਬਹੁਤ ਸੋਹਣੇ ਲੱਗ ਰਹੇ ਹੋ ਮੈਮ।
Thank you ਜੀ।
ਮੈਮ, ਥੋੜਾ ਸਾਨੂੰ ਦੱਸੋ ਇਹ ਤੀਆਂ ਬਾਰੇ, ਹਨਾ? ਆਪਣਾ ਪੰਜਾਬੀ ਸੱਭਿਆਚਾਰ ਹੁਣ ਅਲੋਪ ਹੁੰਦਾ ਜਾ ਰਿਹਾ ਹੈਗਾ, ਹੁਣ ਤੁਸੀਂ ਦੁਬਾਰਾ ਤੋਂ ਪ੍ਰਮੋਟ ਕਰ ਰਹੇ ਹੋ, ਮਤਲਬ ਕਿੱਦਾਂ ਇਹ ਸਾਰਾ ਥੋੜਾ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ ਹਾਂਜੀ। ਇਹ ਗੁਰਪ੍ਰੀਤ ਸਿੰਘ ਬੈਂਸ ਜੀ ਦਾ ਬਹੁਤ ਵਧੀਆ ਉਪਰਾਲਾ ਹੈ ਜੀ, ਜਿਹੜਾ ਸਾਨੂੰ ਸਾਰੇ ਸੈਕਟਰ ਉਣਾਸੀ ਦੀਆਂ ਸਾਰਿਆਂ ਨੂੰ ਤੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਉਹਨਾਂ ਨੇ। ਕ ਸਾਰੇ ਇੰਜੋਏ ਕਰ ਰਹੇ ਆ, ਬਹੁਤ ਬੱਚਿਆਂ ਨੂੰ ਬੜਾ ਸ਼ੌਂਕ ਹੈਗਾ ਆ। ਸਾਰੇ ਮਤਲਬ ਪਹਿਲੀਆਂ ਚੀਜ਼ਾਂ ਦੁਬਾਰਾ ਤੋਂ ਦੇਖਣ ਨੂੰ ਮਿਲ ਰਹੀਆਂ ਹੈਗੀਆਂ ਹੈ। ਆਪਣਾ ਚਰਖਾ ਹੋ ਗਿਆ, ਮਧਾਣੀਆਂ ਜਿਵੇਂ ਹੈ ਨਾ, ਆਪਣਾ ਕਲਚਰ ਬੱਚਿਆਂ ਨੂੰ ਵੀ ਪਤਾ ਲੱਗਦਾ ਹੈਗਾ ਹੈ ਇਸ ਬਾਰੇ ਦੇ ਵਿੱਚ, ਹੈ ਨਾ। ਬਹੁਤ ਵਧੀਆ ਹੈ ਜੀ, ਬਹੁਤ ਇੰਜੋਏ ਕਰ ਰਹੇ ਆ ਜੀ। Thank you.
ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹੋ ਮੈਮ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਮੈਮ, ਜਿੱਦਾਂ ਹੁਣ ਤੀਆਂ ਦਾ ਤਿਉਹਾਰ ਚੱਲਦਾ ਪਿਆ ਨਾ, ਸਾਉਣ ਦਾ ਮਹੀਨਾ ਆ ਰਿਹਾ, ਹੁਣ ਤੁਸੀਂ ਸਾਰੇ ਆਏ ਹੈਗੇ ਹੋ, ਥੋੜਾ ਸਾਨੂੰ ਦੱਸੋ ਜਿੱਦਾਂ ਚੱਕੀ ਹੈਗੀ ਆ ਨਾ, ਆਪਾਂ ਪੁਰਾਣੇ ਜ਼ਮਾਨੇ 'ਚ ਹੁੰਦਾ, ਇਹ ਅਲੋਪ ਹੁੰਦਾ ਜਾ ਰਿਹਾ, ਹੁਣ ਤੁਸੀਂ ਦੁਬਾਰਾ ਪ੍ਰਮੋਟ ਕਰ ਰਹੇ ਹੋ, ਥੋੜਾ ਸਾਨੂੰ ਦੱਸਣਾ ਜ਼ਰੂਰ।
ਚੱਕੀ ਚੱਕੀ ਪੁਰਾਣੇ ਟਾਈਮ ਦੇ ਵਿੱਚ ਜਦੋਂ ਲੇਡੀਜ਼ ਸੀਗੀਆਂ, ਕਣਕ ਆਟਾ ਪੀਸਦੀਆਂ ਹੁੰਦੀਆਂ ਸੀਗੀਆਂ, ਕਿਉਂਕਿ ਉਸ ਟਾਈਮ 'ਤੇ ਇੰਨੀ ਫੈਸਿਲਿਟੀ ਨਹੀਂ ਸੀਗੀ, ਤਾਂ ਘਰੇ ਹੀ ਸਾਰੇ ਜਿਹੜੇ ਸੀਗੇ ਕੰਮ ਹੁੰਦੇ ਹੁੰਦੇ ਸੀਗੇ। ਹੁਣ ਅੱਜ ਕੱਲ੍ਹ ਤਾਂ ਘਰਾਂ ਦੇ ਵਿੱਚ ਚੱਕੀਆਂ ਨਹੀਂ ਰਹੀਆਂ ਹੈਗੀਆਂ। ਹਾਂਜੀ, ਤਾਂ ਆਟਾ ਪੀਸਣ ਦੇ ਕੰਮ, ਹੋਰ ਵੀ ਕੋਈ ਵੀ ਮੱਕੀ ਪੀਸਣ ਦੇ, ਇੱਦਾਂ ਉਹਦੇ ਕੰਮ ਆਉਂਦੀ ਹੁੰਦੀ ਸੀਗੀ।
ਜਿੱਦਾਂ ਮੈਮ ਤੁਹਾਡਾ ਕੋਈ ਹਨਾ ਕੋਈ ਪੁਰਾਣੀ ਬੋਲੀ ਜਾਂ ਕੋਈ ਇੱਦਾਂ ਦਾ, ਉਹ ਸੁਣਾ ਦਿਓ।
ਅੱਛਾ, ਸ- ਤੀਆਂ 'ਤੇ ਸਾਉਣ ਮਹੀਨੇ ਦਿਨ ਤੀਆਂ ਦੇ, ਸਾਉਣ ਮਹੀਨੇ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ, ਸੰਤੋ ਬੰਤੋ ਹੋਈਆਂ ਇਕੱਠੀਆਂ, ਬੱਲੇ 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 ਬੱਲੇ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੀਆਂ ਘਰਾਂ ਦੀਆਂ ਜਾਈਆਂ, ਗਿੱਧਾ ਪਾ ਚੱਲੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਚੱਲੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਚੱਲੀਆਂ।
ਸਤਿ ਸ਼੍ਰੀ ਅਕਾਲ ਮੈਮ।
ਹਾਂਜੀ ਹਾਂਜੀ।
ਕਿਵੇਂ ਹੋ ਮੈਮ ਤੁਸੀਂ?
ਵਧੀਆ ਵਧੀਆ ਬੇਟੇ, ਵਧੀਆ ਵਧੀਆ ਵਧੀਆ।
ਮੈਮ, ਥੋੜਾ ਸਾਨੂੰ ਤੀਆਂ ਬਾਰੇ ਦੱਸੋ ਜੀ, ਜਿੱਦਾਂ ਹਨਾ ਸਾਉਣ ਮਹੀਨੇ 'ਚ ਸਾਰੀਆਂ ਵਿਆਹੀਆਂ ਕੁਆਰੀਆਂ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਨੇ, ਉਸ ਬਾਰੇ।
ਹਾਂ ਹਾਂ ਹਾਂਜੀ ਹਾਂਜੀ ਉਹ ਸਾਉਣ ਦੇ ਮ- ਮਹੀਨੇ ਦੀ ਤੀਆਂ ਦਾ ਇਹੀ ਮਹੱਤਵ ਆ ਕਿ ਸਾਰੀਆਂ ਵਿਆਹ ਜੋ ਆਪਾਂ ਕੁ- ਕੁੜੀਆਂ ਸਹੁਰਿਆਂ ਤੋਂ, ਜੋ ਕੋਈ ਮਨਾ ਨਹੀਂ ਕਰਦਾ, ਸਹੁਰਿਆਂ ਤੋਂ ਆ ਜਾਂਦੀਆਂ ਨੇ ਆਪਣੇ, ਨਾਲੇ ਤਾਂ ਆਪਣੇ ਸਾਰੀਆਂ ਵਿਛੜੀਆਂ ਸਹੇਲੀਆਂ ਨੂੰ ਮਿਲ ਜਾਂਦੀਆਂ ਨੇ ਅਤੇ ਨਾਲੇ ਆਪਣਾ ਨੱਚ ਟੱਪ ਜਾਂਦੀਆਂ ਨੇ, ਇੰਜੋਏ ਕਰਦੀਆਂ ਨੇ।
ਮੈਮ, ਜਿੱਦਾਂ ਹਨਾ ਤੁਸੀਂ ਹੁਣ ਮਤਲਬ ਤੋਂ ਆਪਣੀ ਜ਼ਿੰਦਗੀ ਦੇ ਕੋਈ ਐਵੇਂ ਦੀ ਬੋਲੀ, ਉਹ ਤੁਹਾਨੂੰ ਵੀ ਯਾਦ ਆਉਂਦੀ ਹੈ ਹਨਾ, ਇੱਥੇ ਆ ਕੇ ਆਪਣਾ ਸਾਰਾ ਆਪਣਾ ਪੁਰਾਣਾ ਯਾਦ ਆ ਜਾਂਦਾ ਆਪਾਂ ਨੂੰ ਹਨਾ, ਉਹ ਜ਼ਰੂਰ ਸੁਣਾਉਣਾ ਜੀ ਕੋਈ ਵੀ।
ਹਾਂਜੀ ਹਾਂਜੀ ਹਾਂ। ਤੇ ਸਾਉਣ ਦਾ ਮਹੀ ਹਾਂ ਸਾਉਣ ਦਾ ਮਹੀਨਾ, ਦਿਨ ਤੀਆਂ ਦੇ ਆ ਦਿਨ ਤੀਆਂ ਦੇ ਆਏ ਸੇ ਸਭੇ ਸਹੇਲੀਆਂ ਸੰਤੋ ਵੱਥੋਂ ਹੋ ਕੇ ਇਕੱਠੀਆਂ ਆਈਆਂ ਆਈਆਂ ਇਕੱਠੇ ਵਿੱਚ ਆਈਆਂ, ਗਿੱਧੇ ਵਿੱਚ ਨੱਚੀਆਂ ਨਣਦਾਂ ਤੇ ਭਰਜਾਈਆਂ।
ਹੈਲੋ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਵਧੀਆ ਵਧੀਆ।
ਕਿਵੇਂ ਹੋ ਮੈਮ ਤੁਸੀਂ? ਬਹੁਤ ਸੋਹਣੇ ਲੱਗ ਰਹੇ ਹੋ ma'am ਤੁਸੀਂ।
Thank you, thank you ਜੀ।
Thank you, thank you so much.
ਇਹ ਸਾਡੀ ਹੈਗੀਆਂ ਨੇ ਜੀ ਅੱਲ੍ਹੜ ਮੁਟਿਆਰਾਂ, ਜੋ ਕਿ ਗਿੱਧਾ ਪਾਉਣ ਲਈ ਤਿਆਰ ਹੈਗੀਆਂ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ, ਆ ਬਹੁਤ ਵਧੀਆ ਲੱਗ ਰਿਹਾ। ਅੱਜ ਅਸੀਂ ਲੁੱਡੀ ਪਾਵਾਂਗੇ ਤੇ ਪਰਫਾਰਮੈਂਸ ਕਰ ਰਹੇ ਨੇ ਤੇ ਬਹੁਤ ਵਧੀਆ ਲੱਗ।
ਅੱਜ ਅਸੀਂ ਲੁੱਡੀ ਤੇ ਪਰਫਾਰਮੈਂਸ ਕਰ ਰਹੇ ਹਾਂ। ਬਹੁਤ ਵਧੀਆ ਲੱਗ ਰਿਹਾ, ਪੂਰੇ ਤਿਆਰ ਸ਼ਿਆਰ ਹੋ ਕੇ ਤਿਆਰ ਹਾਂ ਅਸੀਂ ਬਿਲਕੁਲ।
ਮਤਲਬ ਮੈਮ ਪੂਰੀ ਟੀਮ ਜੀ ਪਾਓਗੇ ਤੁਸੀਂ ਜਾਂ
ਹਾਂਜੀ ਹਾਂਜੀ, ਪੂਰੀ ਟੀਮ ਹੈਗੀ ਜੀ ਸਾਡੀ, ਸਤਾਰਾਂ ਅਠਾਰਾਂ ਲੋਕਾਂ ਦੀ ਟ- ਮੁਟਿਆਰਾਂ ਦੀ ਟੀਮ ਹੈਗੀ ਹੈ।
ਜਿੱਦਾਂ ਹੁਣ ਇਹ ਹੈਗਾ ਹਨਾ, ਜਿੱਦਾਂ ਉਨਾਸੀ ਸੈਕਟਰ ਦਾ ਇੱਕ ਪਹਿਲਾ ਇਤਿਹਾਸਕ ਮੇਲਾ ਹੈਗਾ ਹਨਾ, ਮਤਲਬ ਇਹਦੇ ਬਾਰੇ ਥੋੜਾ ਦੱਸੋ ਵੀ ਕਿੱਦਾਂ।
ਅਮ, ਆ,
ਉਨਾਸੀ ਚ ਅਸੀਂ ਸ਼ੁਰੂ ਤੋਂ ਥੋੜੇ ਥੋੜੀ ਲੇਡੀਜ਼ ਕਰ ਰਹੀਆਂ ਸੀ, ਬਟ ਅਸੀਂ ਹਮੇਸ਼ਾ ਤੋਂ ਚਾਹੁੰਦੇ ਸੀਗੇ ਕਿ ਵੱਡੇ ਲੈਵਲ ਤੇ ਅਸੀਂ ਆਰਗੇਨਾਈਜ਼ ਕਰੀਏ, ਹਾਂ, ਪੂਰੇ ਜਣੇ ਪੂਰਾ ਸੈਕਟਰ ਮਿਲ ਕੇ ਕਰੇ, ਔਰ ਇਹ ਬਹੁਤ ਅੱਛਾ ਲੱਗ ਰਿਹਾ ਸਾਨੂੰ, ਬਹੁਤ ਵਧੀਆ ਉਪਰਾਲਾ, ਬਹੁਤ ਅੱਛੇ ਲੈਵਲ ਤੇ ਹੋ ਰਿਹਾ and we are enjoying so much.
ਸਾਰੇ ਜਣੇ ਮਿਲ ਕੇ ਕਰੀਏ।
ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆ, ਕਰ ਛਤਰੀ ਦੀ ਛਾਂ ਛਾਵੇਂ ਬੈਠੀ ਆ, ਕਰ ਛਤਰੀ।
ਅੱਜ ਅਸੀਂ ਆਏ ਹਾਂ ਸੈਕਟਰ ਉਨਾਸੀ, ਜਿੱਥੇ ਕਿ ਤੀਆਂ ਦਾ ਪਹਿਲਾ ਤੀਜ ਮੇਲਾ ਕਰਵਾਇਆ ਜਾ ਰਿਹਾ, ਤਾਂ ਪ- ਉਹਨਾਂ ਦੇ ਸੈਕਟਰ ਉਨਾਸੀ ਦੀ ਪੂਰੀ ਟੀਮ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਰ, ਸਾਨੂੰ ਇਹਦੇ ਬਾਰੇ ਥੋੜਾ ਦੱਸੋ, ਜਿੱਦਾਂ ਹਨਾ ਇਹ ਸਪੈਸ਼ਲ ਤੁਸੀਂ ਲਿਖਿਆ ਗਿਆ ਵੀ ਉਨਾਸੀ ਸੈਕਟਰ ਦਾ ਪਹਿਲਾ ਤੀਜ ਮੇਲਾ ਹਨਾ, ਉਹਦੇ ਬਾਰੇ ਜ਼ਰੂਰ ਦੱਸੋ।
ਜੀ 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 ਜੀ। ਇਹ ਜੀ ਇਹ ਸਾਰਾ ਉਪਰਾਲਾ ਸਾਡੇ ਬੈਂਸ ਬਾਈ ਜੀ ਦਾ ਜੀ। ਅਸੀਂ ਪਹਿਲਾਂ ਇੱਥੇ ਗਰੁੱਪ ਮੈਂਬਰ ਨੇ ਸਾਡਾ ਬਣਾਇਆ ਜੀ, ਤੇ ਉਸ ਤੋਂ ਉਪਰੰਤ ਅਸੀਂ ਪਹਿਲਾਂ ਇੱਕ ਖੇਡਾਂ ਦਾ ਆਯੋਜਨ ਵੀ ਕਰਾਇਆ ਸੀਗਾ ਜੀ, ਤੇ ਉਸ ਤੋਂ ਬਾਅਦ ਭਾਜੀ ਨੇ ਆਪਣੀ ਭੈਣਾਂ, ਮਤਲਬ ਕਿ ਆਪਣੇ ਸੈਕਟਰ ਦੀਆਂ ਧੀਆਂ ਭੈਣਾਂ ਵਾਸਤੇ ਕਹਿੰਦੇ ਕੋਈ ਉਪਰਾਲਾ ਕੀਤਾ ਜਾਵੇ, ਤੇ ਸਾਰਾ ਇਹਨਾਂ ਦਾ ਕੁਝ ਕੀਤਾ ਜੀ। ਜੇ ਤੁਸੀਂ ਇਹਨਾਂ ਤੋਂ ਸੁਣੋਗੇ ਤਾਂ ਜ਼ਿਆਦਾ ਵਧੀਆ ਰਹੂਗਾ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਜਿੱਦਾਂ ਹੁਣ ਇਹ ਪੂਰਾ ਹਨਾ ਮੇਲਾ ਕਰਵਾਇਆ ਜਾ ਰਿਹਾ, ਜੇ ਆਪਾਂ ਦੇਖੀਏ ਜਿੱਦਾਂ ਮੋਹਾਲੀ, ਚੰਡੀਗੜ੍ਹ 'ਚ ਇਹ ਚੀਜ਼ਾਂ ਮਤਲਬ ਆਪਣੇ ਅ, ਪੰਜਾਬੀ ਸੱਭਿਆਚਾਰ ਨੂੰ ਅਲੋਪ ਕਰ ਰਹੀਆਂ ਨੇ ਹਨਾ, ਤੁਸੀਂ ਇਹ ਉਪਰਾਲਾ ਕੀਤਾ, ਉਸ ਬਾਰੇ ਥੋੜ੍ਹਾ ਜਿਹਾ।
ਦੇਖੋ, ਪੰਜਾਬ ਦਾ ਜਿਹੜਾ ਵਿਰਸਾ ਹੈ, ਜਿਹੜਾ ਸੱਭਿਆਚਾਰ ਹੈ, ਉਹ ਬਹੁਤ ਅਮੀਰ ਹੈ, ਬਟ ਅੱਜ ਦੀ ਡੇਟ ਦੇ ਵਿੱਚ ਕਿਤੇ ਨਾ ਕਿਤੇ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਅਲੋਪ ਹੋ ਰਹੀਆਂ। ਖਾਸ ਕਰ ਸ਼ਹਿਰਾਂ ਦੇ ਵਿੱਚ ਇਹ ਮਾਹੌਲ ਜਿਹੜਾ ਹੈਗਾ ਮੈਨੂੰ ਨਹੀਂ ਲੱਗਦਾ ਪਹਿਲਾਂ ਕਿਤੇ ਆਪਾਂ ਦੇਖਿਆ ਹੋਏਗਾ। ਸੋ ਸਾਡਾ ਇੱਕ ਕਲੱਬ ਹੈਗਾ ਰੰਗਲਾ ਪੰਜਾਬ ਯੁਵਕ ਸੇਵਾਵਾਂ ਕਲੱਬ ਪੰਜਾਬ ਮੋਹਾਲੀ, ਤੇ ਉਹ ਸਾਡੇ ਨੌਜਵਾਨਾਂ ਨੇ ਇੱਕ ਉਦਮ ਕੀਤਾ, ਇੱਕ ਐਫਰਟ ਲਗਾਏ ਨੇ ਕਿ ਆਪਾਂ ਸਾਰੇ ਮਿਲ ਕੇ ਜਿੰਨੀਆਂ ਸਾਡੇ ਸੈਕਟਰ ਦੀਆਂ ਧੀਆਂ ਭੈਣਾਂ ਹੈਗੀਆਂ ਨੇ ਉਹਨਾਂ ਨੂੰ ਇੱਕ ਜਿਹੜਾ ਪੁਰਾਣੇ ਸੱਭਿਆਚਾਰ ਦੇ ਨਾਲ ਜਿਹੜਾ ਹੈਗਾ ਪਰਿਚਿਤ ਕਰਾਈਏ। ਤੇ ਤੁਸੀਂ ਦੇਖ ਰਹੇ ਹੋ ਵੀ ਇੱਕ ਪੂਰਾ ਮੇਲੇ ਵਾਲਾ ਮਾਹੌਲ ਹੈ, ਬਹੁਤ ਵਧੀਆ ਰਿਸਪੌਂਸ ਹੈ। ਤੇ ਇਸ ਮੇਲੇ ਦੇ ਵਿੱਚ ਅਸੀਂ ਪੁਰਾਣਾ ਪੂਰਾ ਜਿੰਨਾ ਸੱਭਿਆਚਾਰ ਹੈ, ਚਰਖੇ, ਮਧਾਣੀਆਂ, ਚਾਟੀਆਂ, ਪੱਖੇ, ਉਹ ਸਾਰਾ ਕੁਝ ਜਿਹੜਾ ਹੈਗਾ ਆਪਾਂ ਦਿਖਾ ਰਹੇ ਹਾਂ। ਖਾਸ ਕਰ ਜਿਹੜੀ ਨਵੀਂ ਜਨਰੇਸ਼ਨ ਹੈ, ਜਿਨ੍ਹਾਂ ਨੂੰ ਇਹਦੇ ਬਾਰੇ ਚੱਕੀ ਬਾਰੇ ਨਹੀਂ ਪਤਾ, ਜਿਹਨੂੰ ਇਹਨਾਂ ਬਾਰੇ ਚਾਟੀਆਂ ਬਾਰੇ ਨਹੀਂ ਪਤਾ, ਸੋ ਅੱਜ ਮੈਨੂੰ ਲੱਗਦਾ ਕਿ ਬਹੁਤ ਸਾਰੀ ਜਾਣਕਾਰੀ ਜਿਹੜੇ ਸਾਡੇ ਬੱਚੇ ਉਹ ਇੱਥੋਂ ਲੈ ਕੇ ਜਾਣਗੇ। ਤੇ ਬਾਕੀ ਇਸ ਤੋਂ ਇਲਾਵਾ ਜਿਹੜਾ ਹੈਗਾ ਆ ਪਿੱਛੇ ਤੁਸੀਂ ਦੇਖ ਰਹੇ ਹੋ ਜਿਹੜੀਆਂ ਸਟਾਲਾਂ ਨੇ, ਇਹ ਸਾਰੀਆਂ ਸਟਾਲਾਂ ਨਾ ਇਹ ਨਹੀਂ ਹੈ ਕਿ ਬਾਹਰੋਂ ਨੇ, ਇਹ ਸਾਡੇ ਸੈਕਟਰ ਉਨਾਸੀ ਦੇ ਨੇ, ਛੋਟੇ ਛੋਟੇ ਸਟਾਰਟਅਪਸ ਨੇ। ਜਿਵੇਂ ਘਰਾਂ ਦੇ ਵਿੱਚ ਕੋਈ ਬਿਸਕੁਟ ਬਣਾਉਂਦਾ ਸੀਗਾ, ਅਸੀਂ ਉਹਨੂੰ ਪਲੇਟਫਾਰਮ ਦਿੱਤਾ ਕਿ ਤੁਸੀਂ ਆਓ, ਆਪਣਾ ਬਿਸਕੁਟਾਂ ਦਾ ਜਿਹੜਾ ਤੁਹਾਡਾ ਕਾਰੋਬਾਰ ਹੈ ਉਹਨੂੰ ਵੱਡੇ ਲੈਵਲ 'ਤੇ ਲੈ ਕੇ ਜਾਓ, ਤੁਹਾਨੂੰ ਇੱਕ ਇੰਨਾ ਜਿਹੜਾ ਕਰਾਊਡ ਹੈਗੀ ਉਹ ਅਸੀਂ ਦੇਵਾਂਗੇ। ਰਾਤੀ ਵੀ ਅਸੀਂ ਮਹਿੰਦੀ ਦਾ ਇੱਕ ਫੰਕਸ਼ਨ ਕੀਤਾ ਸੀ, ਸਾਡੀ ਇੱਕ ਭੈਣ ਹੈਗੀ ਆ, ਉਹ ਘਰੇ ਕੇਕ ਬਣਾਉਂਦੀ ਸੀ, ਰਾਤ ਉਹਨੇ ਅੱਠ ਹਜ਼ਾਰ ਦੀ ਸੇਲ ਕੀਤੀ ਹੈ। ਬਹੁਤ ਮਤਲਬ ਨਿੱਕ ਬੇਕਰ ਦੇ ਲੈਵਲ ਦਾ ਜਿਹੜਾ ਹੈਗਾ ਉਹ ਕੇਕ ਬਣਾਉਂਦੀ ਸੀ, ਬਟ ਉਹਨੂੰ ਪਲੇਟਫਾਰਮ ਨਹੀਂ ਸੀ ਮਿਲਦਾ। ਸੋ ਸਾਡੇ ਕਲੱਬ ਦਾ ਇੱਕ ਉਦਮ ਹੈਗਾ ਕਿ ਆਪਾਂ ਜਿੱਥੇ ਨਵੇਂ ਬੱਚਿਆਂ ਨੂੰ ਆਪਣੇ ਸੱਭਿਆਚਾਰ ਨਾਲ ਜੋੜੀਏ, ਉੱਥੇ ਹੀ ਜਿਹੜਾ ਹੈਗਾ ਆਪਣੇ ਜਿਹੜੇ ਸਟਾਰਟਅਪਸ ਹੈਗੇ ਨੇ ਉਹਨਾਂ ਨੂੰ ਇੱਕ ਪਲੇਟਫਾਰਮ ਪ੍ਰੋਵਾਈਡ ਕਰੀਏ।
ਨੀ ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।